ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਇਸ ਵਕਤ ਦੇਖ ਰਹੇ ਹੋ ਸਿੰਘ ਨਿਊਜ਼। ਆਪਾਂ ਅੱਜ ਪਹੁੰਚੇ ਸੀ ਪਹੁੰਚੇ ਸੀਗੇ ਜੀ ਪਿੰਡ ਸਹੂਵਾਲਾ ਫਸਟ, ਡਿਸਟ੍ਰਿਕਟ ਸਿਰਸਾ, ਤਹਿਸੀਲ ਡੱਬਵਾਲੀ, ਜਿੱਥੇ ਕਿ ਪਿੰਡ ਸਹੂਵਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀਮਾਨ ਸੰਤ ਬ੍ਰਹਮ ਗਿਆਨੀ ਪੂਜਨਿਕ ਸੰਤ ਛੋਟਾ ਸਿੰਘ ਦੀ ਬਰਸੀ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਹਨ ਉਹ ਇਕੋਤਰੀ ਖੁੱਲੀ ਹੈ। ਛੱਬੀ ਤਰੀਕ ਤੋਂ ਲੈ ਕੇ ਇੱਥੇ ਜਿਹੜੇ ਸ਼੍ਰੀ ਅਖੰਡ ਪਾਠ ਦੀ ਲੜੀ ਹੈ ਉਹ ਚੱਲ ਰਹੀ ਹੈ। ਤਾਂ ਜਿਹੜੇ ਕਿ ਛੱਬੀ ਤਰੀਕ ਦੀ ਲੜੀ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਸਨ, ਉਹਨਾਂ ਦੇ ਵਿੱਚ ਸੋਲਾਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਸਨ ਅਤੇ ਦੂਸਰੀ ਸ਼ਿਫਟ ਦੇ ਵਿੱਚ ਜਿਹੜੇ ਹੁਣ ਤੱਕ ਸਾਨੂੰ ਜਿੱਥੋਂ ਜਾਣਕਾਰੀ ਮਿਲੀ ਹੈ ਕਿ ਸ਼੍ਰੀ ਸਤਾਰਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਸਨ। ਉਪਰੰਤ ਅੱਜ ਤੀਸਰੀ ਸ਼ਿਫਟ ਦੇ ਵਿੱਚ ਜਿਹੜੇ ਕਿ ਤਕਰੀਬਨ ਗੱਲ ਕਰ ਲਈਏ ਤਾਂ ਉੱਨੀ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਇਹ ਪ੍ਰਕਾਸ਼ ਕੀਤੇ ਗਏ ਹਨ।
ਕੀਟ ਕਰਮ ਸਿ ਉਤਰੇ, ਨਾਨਕ ਨਿਰਗੁਣ ਗੁਣ ਤੇਹਾ ਕੋਈ ਨ ਸਕੇ ਜੀ ਤਿਸ ਗੁਣ ਕੋਇ ਕਰੇ।
ਤਾਂ ਇੱਥੋਂ ਦੀ ਜਿਹੜੀ ਸੇਵਾ ਹੈ ਉਹ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ ਨਿਭਾ ਰਹੇ ਹਨ।
ਸੁਣੈ ਸਤਿਗੁਰ ਸੁਰ ਨਾਦ, ਸੁਣੈ ਧਰਤ ਧਵਲ ਆਕਾਸ, ਸੁਣੈ ਦੀਪ ਲੋਕ ਪਤਾਲ, ਸੁਣੈ ਮੋਹਿ ਨ ਸਕੈ ਕਾਲ।
ਤਾਂ ਵੱਧ ਤੋਂ ਵੱਧ ਮੇਰੇ ਵੀਰ ਜਿਹੜੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ।
ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਈਸ਼ਰ ਬਰਮਾ ਇੰਦ, ਸੁਣੈ ਮੁਖ ਸਲਾਹਨ ਮੰਦ, ਸੁਣੈ ਜੋਗ ਜੁਗਤਨ ਭੇਦ, ਸੁਣੈ ਸਾਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅੜਸਠ ਕਾ ਇਸਨਾਨ। ਸੁਣੈ ਪੜ ਪੜ ਪਾਵਹਿ ਮਾਨ, ਸੁਣੈ ਲਾਗੈ ਸਹਿ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ।
ਵੱਧ ਤੋਂ ਵੱਧ ਦੋਸਤੋ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਸੀਂ।
ਸੁਣੈ ਸਰਾਹੁਣਾ ਕੇ ਗਾ, ਸੁਣੈ ਸੇ ਪੀਰ ਪਾਸਾ, ਸੁਣੈ ਅੰਧੇ ਪਾਵੈ ਰਾਹੁ, ਸੁਣੈ ਅਤਵੈ ਸਗਾਹੁ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਈ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣਹਾਰ, ਮੰਨੇ ਕਾ ਗਹਿ ਕਰਨ ਵਿਚਾਰ।
ਇਸ ਵਕਤ ਦੇਖ ਰਹੇ ਹੋ ਦੋਸਤੋ ਸਿੰਘ ਨਿਊਜ਼।
ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਜਿਹੜੇ ਮੇਰੇ ਵੀਡੀਓ ਨਵੇਂ ਜੁੜ ਰਹੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਮੰਨੈ ਸੁਰਤ ਮਨ ਬੁੱਧ, ਮੰਨੈ ਸਗਲ ਮਨ ਕੀ ਸੁਧ। ਮੰਨੈ ਮੋਹਿ ਛੁਟਾ ਨ ਖਾਏ, ਮੰਨੈ ਜਮ ਕਾ ਸਦ ਨ ਜਾਏ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਬਸ ਪ੍ਰਗਟ ਜਾਏ। ਮੰਨੈ ਮਗਰ ਚੱਲੈ ਪੰਥ, ਮੰਨੈ ਧਰਮ ਸਤੀ ਸੰਬੰਧ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੁਖ ਦਵਾਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਰੈ ਗੁਰ ਸਿੱਖ, ਮੰਨੈ ਨਾਨਕ ਦਾ ਨ ਲੇਖਾ। ਪੂਤ ਸੰਤੋਖ ਸਾਤ ਆਖਿਆ ਦਿਨ ਸੂਤਾ, ਜੇ ਕੋ ਪੁਜੈ ਹੋਵੈ ਸਚਿਆਰ।
ਸਗਲੇ ਉੱਪਰ ਕੀਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਤੇ ਭਾਰ ਤੇਰਾ ਕੌਣ ਜੋਰ। ਜੀ ਆਤਮਾ ਕੇ ਨਾਮ, ਸਭਨਾ ਲਿਖਿਆ ਉਹਦੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਤੂੰ ਲੇਖਾ ਲਿਖਿਆ ਕੀਤਾ ਹੋਏ। ਕੀਤਾ ਤਾਣ ਸਵਲ ਰੂਪਾ, ਕੀਤੀ ਜਾਤ ਜਨੈ ਤੌਲ ਪੁੱਤਰਾ। ਕੀਤਾ ਵਸਾਵੇ ਕੋ ਕੁਮਾਰ, ਕੀਤੇ ਹੋਏ ਲੱਖ ਵਾਰ। ਕੌਣ ਕਹਾਂ ਵਿਚਾਰ, ਵਰਨ ਜਾਵੈ ਇੱਕ ਵਾਰ। ਜੋ ਤੁਧ ਭਾਵੈ ਸੇ ਪ੍ਰਕਾਰ, ਤੂੰ ਸਦਾ ਸਲਾਮਤ ਜਾਹੇ। ਅਸੰਖ ਹੋਇਆ ਕੋਇ ਸਰਾਹੇ, ਅਸੰਖ ਕਲੇਸ਼ ਮਲ ਭਰਮ ਖਾਹੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਰਨ ਜਾਵੈ ਇੱਕ ਵਾਰ, ਜੋ ਤੁਧ ਭਾਵੈ ਸੇ ਪ੍ਰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਸਾਰ ਸੰਸਾਰ ਅਗੰਮ
ਦੋਸਤੋ, ਜਿਹੜੇ ਲੰਗਰ ਦੀ ਸੇਵਾ ਹੈ ਮਾਤਾਵਾਂ ਭੈਣਾਂ ਵੱਲੋਂ ਬੜੇ ਹੀ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ। ਲੰਗਰ ਦੀ ਸੇਵਾ ਹੈ ਉਹ ਜਿਹੜੀ ਬਰਤਨਾਂ ਦੀ ਸੇਵਾ ਸਾਡੇ ਮਾਤਾਵਾਂ ਭੈਣਾਂ ਵੱਲੋਂ, ਬੀਬੀ ਵੱਲੋਂ ਕੀਤੀ ਜਾ ਰਹੀ ਹੈ।
ਜੋ ਤੁਧ ਭਾਵੈ ਸੋਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਤਾਂ ਇਹ ਜੋ ਕਿ ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਜੀ ਜੋ ਵਿਹੰਗਮ ਸਿੰਘ ਹੋਏ ਨੇ, ਜਿਹੜਾ ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਬਾਬਾ ਜੀ ਦੀ ਫੋਟੋ ਦਿਖਾ ਦੇਣਗੇ ਇੱਕ ਵਾਰੀ। ਨਿਰਪੱਖ ਸੇਵਾ ਜਿਹੜੀ ਬਾਬਾ ਜੀ ਨੇ ਇੱਥੇ ਕੀਤੀ ਹੈ ਸ਼੍ਰੀਮਾਨ ਸੰਤ ਛੋਟਾ ਸਿੰਘ ਜੀ ਨੇ, ਜਿਨ੍ਹਾਂ ਦੀ ਕਿ ਉੱਨੀਵੀਂ ਬਰਸੀ ਹੈ ਜਿਹੜੀ ਉਹ ਸੰਗਤਾਂ ਦੇ ਵੱਲੋਂ ਇੱਥੇ ਮਨਾਈ ਜਾ ਰਹੀ ਹੈ। ਤਾਂ ਬੜੇ ਹੀ ਚਾਅ ਦੇ ਨਾਲ, ਸਤਿਕਾਰ ਦੇ ਨਾਲ ਜਿਹੜਾ ਇਹ ਨਗਰ ਹੈ ਇਹ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ, ਤਾਂ ਕਿ ਇੱਥੇ ਹਰ ਸਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸ਼੍ਰੀ ਅਖੰਡ ਪਾਠ ਸਾਹਿਬ ਹਨ ਉਹ ਹਰ ਵਾਰ ਦੀ ਤਰ੍ਹਾਂ ਇੱਥੇ ਪ੍ਰਕਾਸ਼ ਕੀਤੇ ਜਾਂਦੇ ਹਨ ਅਤੇ ਐਤਕੀ ਉੱਨੀਵੀਂ ਜਿਹੜੀ ਬਰਸੀ ਹੈ ਸੰਤਾਂ ਦੀ ਉਹ ਮਨਾਈ ਜਾ ਰਹੀ ਹੈ। ਤੇ ਜਿਹੜੇ ਵੀ ਸਾਡੇ ਵੀਰ ਨਵੇਂ ਜੁੜ ਰਹੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੈ ਜਵਾਨ, ਜੈ ਕਿਸਾਨ।